ਕਾਲੋ, ਮੇਰਾ ਜੀ ਤਾਂ ਨਹੀਂ ਸੀ ਕਰਦਾ ਤੇਰੇ ਪੇਕੇ ਆਉਣ ਨੂੰ, ਤੂੰ ਮੈਨੂੰ ਧੱਕੇ ਨਾਲ ਲੈ ਕੇ ਆਈ ਐ। ਤੇਰੇ ਘਰ ਦੇ ਮੇਰੇ ਨਾਲ ਵਿਤਕਰਾ ਬਹੁਤ ਕਰਦੇ ਨੇ। ਜਦੋਂ ਮੈਂ ਉੱਥੇ ਜਾਣਾ, ਉਦੋਂ ਮੈਨੂੰ ਤਾਂ ਪੱਖਾ ਲਾ ਕੇ ਵੀ ਨਹੀਂ ਦਿੰਦੇ, ਤੇ ਜਦੋਂ ਮੇਰਾ ਸਾਡੂ ਜਾਂਦਾ, ਉਹਨੂੰ ਮੇਰੇ ਸਾਲੇ ਏਸੀ 'ਚ ਪਾ ਦਿੰਦੇ ਨੇ।
ਵੇ ਦੁਰ ਫਿੱਟੇ ਮੂੰਹ ਤੇਰੇ, ਉਹ ਗਰਮੀ 'ਚ ਜਾਂਦਾ ਹੈ ਤਾਂ ਕਰਕੇ ਉਹਨੂੰ ਏਸੀ ਵਾਲੇ ਕਮਰੇ 'ਚ ਪਾਉਂਦੇ ਨੇ, ਤੇ ਆਪਾਂ ਜਾਂਦੇ ਹਾਂ ਸਿਆਲ 'ਚ।
ਓਏ, ਇਹੋ ਜੀ ਨਹੀਂ ਗੱਲ ਹੈਗੀ। ਆਪਣੇ ਨਾਲ ਪਤਾ ਕਾਹਤੋਂ ਐ ਕਰਦੇ ਨੇ? ਆਪਣੇ ਕੋਲੇ ਜ਼ਮੀਨ ਘੱਟ ਐ ਤੇ ਉਹਦੇ ਕੋਲੇ ਜ਼ਮੀਨ ਜ਼ਿਆਦਾ ਐ, ਤਾਂ ਕਰਕੇ ਉਹਨੂੰ ਏਸੀ ਵਾਲੇ 'ਚ ਪਾਉਂਦੇ ਨੇ। ਨਾਲੇ ਤੂੰ ਇੱਕ ਗੱਲ ਨੋਟ ਕਰੀ ਐ? ਜਦੋਂ ਆਪਾਂ ਜਾਂਦੇ ਆ, ਆਪਣੇ ਲਵੇ ਤਾਂ ਸੜੀ ਜੀ ਚਾਹ ਰੱਖ ਦਿੰਦੇ ਨੇ, ਤੇ ਜਦੋਂ ਉਹ ਜਾਂਦਾ, ਉਹਦੇ ਅੱਗੇ ਠੰਡਾ ਰੱਖਦੇ ਨੇ।
ਹਾਂਜੀ, ਮੈਂ ਕਦੇ ਸੋਚਿਆ ਹੀ ਨਹੀਂ ਐ। ਕੋਈ ਗੱਲ ਨਹੀਂ ਜੀ, ਐਤਕੀ ਮੈਂ ਤੁਹਾਡਾ ਪੂਰਾ ਸਾਥ ਦਊਂਗੀ। ਐਤਕੀ ਤਾਂ ਭਲਾ ਆਪਾਂ ਮਰਜ਼ੀ ਐ, ਪਰ ਪਵਾਂਗੇ ਏਸੀ ਲਾ ਕੇ ਹੀ।
ਹਾਏ ਕਾਲੋ, ਤੂੰ ਕਿੰਨੀ ਚੰਗੀ ਐ, ਲਵ ਜੂ ਆ ਤੇਰੇ ਨਾਲ। ਆ ਜਾ ਚੱਲੀਏ।
ਆਜੋ ਆਜੋ ਵੀਰੇ।
ਭੈਣੇ, ਆ ਗਏ ਤੁਸੀਂ? ਉਹ ਬੇਬੇ, ਤੂੰ ਇੱਥੇ ਬੈਠੀ ਕੀ ਕਰਦੀ? ਛੇਤੀ ਮੰਜਾ ਵਿਹਲਾ ਕਰ, ਪ੍ਰਾਹੁਣਾ ਜੀ ਨੇ ਪੈਣਾ ਹੈ।
ਵੇ ਕੀ ਗੱਲ ਆ? ਸਾਡੀ ਜ਼ਮੀਨ ਘੱਟ ਆ ਤਾਂ ਕਰਕੇ ਤੁਸੀਂ ਸਾਨੂੰ ਮੰਜੇ ਤੇ ਪਾਉਣੇ ਹੋ? ਅਸੀਂ ਨਹੀਂ ਮੰਜੇ ਤੇ ਪੈਣਾ ਪੂਣਾ, ਅਸੀਂ ਏਸੀ ਵਾਲੇ ਕਮਰੇ 'ਚ ਪੈਣਾ ਹੈ, ਉਹ ਵੀ ਏਸੀ ਲਾ ਕੇ।
ਉਹ ਭੈਣੇ, ਤੇਰੇ ਦਿਮਾਗ 'ਚ।